ਦੇਖੋ, ਇਹ ਆਪਣਾ ਖਿਜਰਪੁਰ ਦਾ ਬੰਨ੍ਹ ਹੈ ਬ- ਬਾਜੇ ਤੋਂ ਥੱਲੇ, ਤੇ ਮੈਂ ਸਮਝਦਾ ਕੌਤਕ ਹੀ ਹੋਇਆ ਰਾਤ ਤੇ। ਗੁਰੂ ਅਮਰਦਾਸ ਜੀ ਮਹਾਰਾਜ ਆਪ ਚੱਲ ਕੇ, ਮੇਰੇ ਖਿਆਲ ਨਾਲ ਕੱਲ੍ਹ ਸ਼ਹੀਦੀ ਦਿਹਾੜਾ ਸੀ, ਅਰਦਾਸਾਂ ਬੜੀਆਂ ਕੀਤੀਆਂ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੋਈ, ਜਿਹੜਾ ਬੰਨ੍ਹ ਸੀ ਸਾਡੇ ਦੇਖਦੇ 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 ਥੱਲੇ ਜਾ ਰਿਹਾ ਸੀ। ਮਸ਼ੀਨ ਸੀ ਉਹ ਗਾਰੇ ਵਾਲਾ ਪਾਣੀ ਪਾਣੀ ਔਰ ਗਾਰੇ ਵਾਲੀ ਮਿੱਟੀ ਚੱਕ ਕੇ ਉਹਦੇ ਉੱਪਰ ਪਾਉਂਦੀ ਰਹੀ, ਪਾਉਂਦੀ ਰਹੀ। ਇੱਕ ਮਸ਼ੀਨ ਸੀ ਉਹ ਜਿਹੜਾ ਥੋੜ੍ਹੀ ਜਿਹੀ ਹਲਕੀ ਸੀ। ਲੋਕ ਦੋ ਵਜੇ ਹਾਰ ਕੇ ਚਲੇ ਗਏ, ਮਸ਼ੀਨ ਵੀ ਹਟ ਗਈ। ਤੇ ਕੁਦਰਤੀ ਤੌਰ ਤੇ ਦੋ ਮਸ਼ੀਨਾਂ ਇਹਨਾਂ ਨੇ, ਅਹ ਸਰਦਾਰ ਹੁਕਮ ਸਿੰਘ ਜੀ, ਇੱਧਰ ਆਓ ਹੁਕਮ ਸਿੰਘ ਜੀ, ਇੱਧਰ ਆਓ। ਤੇ ਹੁਕਮ ਸਿੰਘ ਜੀ ਨੇ ਟੈਲੀਫੋਨ ਕੀਤਾ ਇੰਦਰ ਨੂੰ ਕਿ ਮਸ਼ੀਨਾਂ ਭੇਜ। ਦੋ ਮਸ਼ੀਨਾਂ ਹੋਰ ਆਈਆਂ, ਆਉਂਦੇ ਆਉਂਦੇ ਮਸ਼ੀਨਾਂ ਨੇ ਟਾਈਮ ਲਾਉਣਾ ਸੀਗਾ ਤੇ ਦੋ ਢਾਈ ਤਿੰਨ ਵਜੇ ਫਿਰ ਉਹ ਦੋ ਕੁ ਵਜੇ ਅਸੀਂ ਉਹ ਮਸ਼ੀਨ ਦੇ ਮ- ਉਹ ਲੈ ਗਿਆ ਮਸ਼ੀਨ ਕੱਢ ਕੇ ਕਿ ਹੁਣ ਇੱਥੋਂ ਹੜ੍ਹ ਆਉਣਾ ਤੇ ਮੈਂ ਮਸ਼ੀਨ ਡੋਬ ਲਊਂਗਾ। ਮਾਲਕ ਨੇ ਕਿਰਪਾ ਕੀਤੀ, ਉਹਦੇ ਨੇ ਉਹਦਾ ਜਿਹੜਾ ਓਨਰ ਆ, ਉਹ ਕਹਿੰਦਾ, ਇੰਦਰ ਨੇ ਫੋਨ ਕੀਤਾ, ਕਹਿੰਦਾ ਵੀ ਵਾੜੋ ਦੁਬਾਰਾ। ਉਹ ਬੰਨ੍ਹ ਦੇ ਉੱਪਰ ਗਾਰਾ ਸੁੱਟਣ ਲੱਗ ਪਿਆ। ਚਾਰ ਘੰਟੇ ਪੰਜ ਘੰਟੇ ਉਹਨੇ ਗਾਰਾ ਸੁੱਟਿਆ, ਵਾਹਵਾ ਠੀਕ ਹੋ ਗਿਆ। ਫਿਰ ਇੱਕ ਉਹਦੇ ਤੋਂ ਐਡਵਾਂਸ ਬੰਨ੍ਹ ਹੋਰ ਬੰਨ੍ਹਿਆ ਕੋਈ ਚਾਰ ਪੰਜ ਸੌ ਫੁੱਟ ਪਿੱਛੇ। ਸੋਲਾਂ ਲੱਖ 'ਚ ਇੱਕ ਕਿੱਲਾ ਜ਼ਮੀਨ ਇਹਨਾਂ ਲੋਕਾਂ ਨੇ ਖਰੀਦੀ। ਉਹ ਮੰਨਦਾ ਨਹੀਂ ਸੀ, ਉਹ ਕਹਿੰਦਾ ਮੇਰੀ ਤਾਂ ਸਾਰੀ ਅੜ ਗਈ, ਇਹੀ ਆ। ਇਹਨਾਂ ਸੋਲਾਂ ਲੱਖ 'ਚ ਰਾਤੋਂ ਰਾਤ ਜ਼ਮੀਨ ਖਰੀਦੀ। ਉੱਪਰ ਦੇ ਵਲੇਵਾਂ ਪਾ ਕੇ ਇੱਕ ਨਵਾਂ ਬੰਨ੍ਹ ਬੰਨ੍ਹਿਆ ਔਰ ਯਕੀਨ ਮੰਨਿਓ ਰਾਤ ਦਸ ਵਜੇ ਉਹ ਪੂਰਾ ਹੋਇਆ ਤੇ ਦਸ ਵੱਜ ਕੇ ਪੰਜ ਮਿੰਟ ਤੇ ਸਾਰਾ ਹੀ ਬੰਨਾ ਐ ਬਹਿ ਗਿਆ ਤੇ ਪਾਣੀ ਜਿਹੜਾ ਜਾ ਕੇ ਐਡਵਾਂਸ ਬੰਨ੍ਹ ਦੇ ਨਾਲ ਲੱਗ ਗਿਆ। ਫਿਰ ਗੁਰੂ ਦੀ ਕਿਰਪਾ, ਉਹ ਪਾਣੀ ਘਟ ਵੀ ਗਿਆ, ਪਾਣੀ ਦਾ ਜ਼ੋਰ ਵੀ ਹਟ ਗਿਆ, ਪਾਣੀ ਫਿਰ ਉਧਰ ਨਿੱਤਰ ਵੀ ਗਿਆ। ਸੋ ਗੱਲ ਆ, ਇਹ ਯੁੱਧ ਹੈ ਯਾਰੋ, ਮਾਲਕ ਦੀ ਕਿਰਪਾ ਨਾ ਹੋਵੇ ਤਾਂ ਬੰਦਾ ਕੁਝ ਨਹੀਂ ਕਰ ਸਕਦਾ ਤੇ ਯੁੱਧ ਸੰਗਤ ਸਾਰੀ ਇਕੱਠੀ ਹੋ ਕੇ ਲ- ਲੜ ਰਹੀ ਹੈ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ, ਉਹ 'ਚ ਚਾਰ ਪੁਆਇੰਟ ਲਿਖੇ ਆ। ਮੈਂ ਕਿਹਾ ਭਾਈ ਆਹ ਵੇਲਾ ਇੱਕ ਦੂਜੇ ਨੂੰ ਦਾਗੀ ਕਰਨ ਦਾ ਨਹੀਂ ਆ, ਇਹ ਵੇਲਾ ਆ ਕਿ ਤੁਸੀਂ ਇੰਜੀਨੀਅਰ ਆਪਣੇ ਪੰਜਾਬ ਦੇ ਜਿਹੜੇ ਕਾਬਲ ਆ ਉਹਨਾਂ ਨੂੰ ਕਹੋ ਵੀ ਪਾਣੀ ਸੈਟਲਾਈਟ ਮੈਪਿੰਗ ਨਾਲ ਦੇਖੋ ਕਿ ਕਿੱਥੇ ਕਿੱਥੇ ਤਾਈਂ ਜਾ ਚੁੱਕਿਆ, ਔਰ ਚਾਹੇ ਬ- ਬੰਬੂ ਘਾਟ ਹੈ ਜਿਹੜੇ ਉਹ ਉਹਨਾਂ ਨੂੰ ਦੇ ਦਿਓ, ਉਹਨਾਂ 'ਚ ਬਹਿ ਕੇ ਜਾਣ, ਮੁਆਇਨਾ ਕਰਨ, ਚਾਹੇ ਆਪਣੇ ਵਾਲਾ ਹੈਲੀਕਾਪਟਰ ਵੀ ਨਾਲ ਉਹਨਾਂ ਨੂੰ ਦੇ ਦਿਓ। ਚਾਰ ਪੰਜ ਬੰਦਿਆਂ ਦੀ ਟੀਮ ਰਾਵੀ, ਬਿਆਸ ਤੇ ਸਤਲੁਜ ਤੇ ਘੱਗਰ, ਇਹਨਾਂ ਦਾ ਮੁਆਇਨਾ ਅੱਜ ਕਰੋ ਔਰ ਇਹ ਦੇਖੋ ਕਿ ਹੜ੍ਹ ਹਰ ਤੀਜੇ ਸਾਲ ਕਿਉਂ ਆ ਰਿਹਾ। ਇੱਕ ਵਰਲਡ ਕਲਾਸ ਕੰਸਲਟੈਂਟ ਲਿਆਉਣ ਦੀ ਲੋੜ ਹੈ, ਉਹ ਮੈਂ ਪ੍ਰਧਾਨ ਮੰਤਰੀ ਨੂੰ ਲਿਖਿਆ। ਸੋ ਇਦਾਂ ਦੀਆਂ ਗੱਲਾਂ। ਔਰ ਇੱਕ ਜੱਜ ਹਾਈ ਕੋਰਟ ਦਾ ਅਪਾਇੰਟ ਕਰੋ, ਜਿਹੜਾ ਸਿਟਿੰਗ ਜੱਜ ਹੋਵੇ, ਉਹ ਫੈਸਲਾ ਕਰੇ ਕਿ ਇਹ ਕੁਦਰਤੀ ਆਫਤ ਆ ਜਾਂ ਅਫਸਰਾਂ ਦੀ ਅਣਗਹਿਲੀ ਨਾਲ, ਚਾਹੇ ਬੀਬੀਐਮਬੀ ਆ ਤੇ ਚਾਹੇ ਸਾਡੀ ਪੰਜਾਬ ਦਾ ਇਰੀਗੇਸ਼ਨ ਡਿਪਾਰਟਮੈਂਟ ਆ, ਸੈਕਟਰੀ ਆ, ਮੰਤਰੀ ਆ, ਇਹਨਾਂ ਦੀ ਗਲਤੀ ਨਾਲ ਹੋਇਆ, ਉਹ ਫਿਕਸ ਕਰੋ ਰਿਸਪੌਂਸਿਬਿਲਟੀ। ਲੇਕਿਨ ਹਾਲੇ ਤਾਈਂ ਕੁਝ ਨਹੀਂ ਹੋਇਆ। ਉਹਦੇ ਤੋਂ ਤਿੰਨ ਮੈਨੂੰ ਪਤਾ ਲੱਗਾ ਪ੍ਰਧਾਨ ਮੰਤਰੀ ਜੀ ਆ ਰਹੇ ਆ, ਤੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖੀ, ਆਹੀ ਗੱਲਾਂ ਕਿ ਇੱਕ ਸਿਟਿੰਗ ਜੱਜ ਬਿਠਾਓ ਜਿਹੜਾ ਜ਼ਿੰਮੇਵਾਰੀ ਫਿਕਸ ਕਰੇ। ਉਹਦੇ ਨਾਲ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦੇ 'ਚ ਸਾਡਾ ਡਾਇਰੈਕਟਰ ਇਰੀਗੇਸ਼ਨ ਹੋਣਾ ਚਾਹੀਦਾ ਜਿਹੜਾ ਫੈਸਲੇ ਲਵੇ ਕਿ ਕਿੰਨੇ ਫੁੱਟ ਤਾਈਂ ਅਸੀਂ ਪਾਣੀ ਰੱਖਣਾ ਡੈਮ ਨੂੰ, ਕਿੰਨਾ ਖਾਲੀ ਰੱਖਣਾ, ਥੋੜ੍ਹਾ ਖਾਲੀ ਰੱਖਣਾ ਪੈਣਾ। ਅਸੀਂ ਹਰ ਸਾਲ ਡੁੱਬਣ ਦਾ ਠੇਕਾ ਨਹੀਂ ਲੈ ਲਿਆ ਕਿ ਡੁੱਬੀਏ ਅਸੀਂ ਤੇ ਪਾਣੀ ਹਰਿਆਣਾ ਔਰ ਰਾਜਸਥਾਨ ਨੂੰ ਜਾਵੇ ਜਾਵੇ। ਹੁਣ ਸਾਰਾ ਪਾਕਿਸਤਾਨ ਜਾ ਰਿਹਾ, ਫਾਇਦਾ ਕੀ? ਔਰ ਪ੍ਰਧਾਨ ਮੰਤਰੀ ਜੀ ਨੂੰ ਮੈਂ ਇਹ ਵੀ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਦੀਆਂ ਹੜ੍ਹਾਂ ਦੇ ਇਲਾਕੇ ਜ਼ਮੀਨਾਂ ਨੇ, ਉਹਨਾਂ ਨੂੰ ਕੰਪਨਸੇਸ਼ਨ ਦਿਓ ਪੰਜਾਹ ਲੱਖ ਰੁਪਏ ਕਿੱਲੇ ਦਾ, ਕਿਤੇ ਹੋਰ ਲੈ ਲੈਣਗੇ, ਇੱਥੇ ਨਹੀਂ ਮਿਲੂਗੀ ਕਿਸੇ ਹੋਰ ਸੂਬੇ ਚਲ ਜਾਣਗੇ, ਹਿੰਦੁਸਤਾਨ 'ਚ ਕਿਤੇ ਵੀ ਲੈ ਲੈਣਗੇ। ਇਹ ਹਰ ਸਾਲ ਇਹਨਾਂ ਦੇ ਘਰ, ਇਹਨਾਂ ਦੀਆਂ ਫਸਲਾਂ, ਇਹਨਾਂ ਦੇ ਕੱਪੜੇ, ਇਹਨਾਂ ਦੇ ਪਰਿਵਾਰ, ਬੱਚੇ ਪੜ੍ਹਾਈ ਖਣੋਂ ਜਾਂਦੇ ਰਹਿੰਦੇ ਆ, ਪੜ੍ਹ ਰਹੇ ਨਹੀਂ, ਜਾਣ ਦਾ ਰਾਹ ਹੀ ਕਿਤੇ ਨਹੀਂ, ਪੜ੍ਹਨਾ ਕੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਕੰਮ ਹੋਰ ਕਰੋ ਕਿ ਆ ਸਾਰਾ ਹੜ੍ਹ ਹੁਣ ਪਾਕਿਸਤਾਨ ਜਾ ਰਿਹਾ, ਇਹਦਾ ਫਾਇਦਾ ਸਾਡਾ ਫਾਇਦਾ ਵੀ, ਹੜ੍ਹਾਂ ਦਾ ਫਾਇਦਾ ਵੀ ਆ, ਲੇਕਿਨ ਉਹ ਫਾਇਦਾ ਕੀ ਅਸੀਂ ਚੱਕ ਰਹੇ ਹਾਂ? ਸਾਡਾ ਇੱਕ ਫੁੱਟ ਵੀ ਵਾਟਰ ਲੈਵਲ ਉੱਪਰ ਨਹੀਂ ਆਇਆ, ਨਾ ਉੱਨੀ ਚ, ਨਾ ਤੇਈ ਚ, ਨਾ ਪੱਚੀ ਚ ਆਉਣਾ। ਇਹਨੂੰ ਥੱਲੇ ਕਿਵੇਂ ਆਪਾਂ ਪੰਪ ਕਰਨਾ, ਇਹਦੀਆਂ ਸਕੀਮਾਂ ਬਣਾਓ। ਜੇ ਕਿਤੇ ਸਾਨੂੰ ਮੀਟਿੰਗ ਸੱਦੋਗੇ ਤਾਂ ਅਸੀਂ ਦੱਸਾਂਗੇ ਕਿ ਕਿੱਦਾਂ ਹੁੰਦਾ। ਤੇ ਮੈਨੂੰ ਉਮੀਦ ਆ ਕਿ ਪ੍ਰਧਾਨ ਮੰਤਰੀ ਜਿਹੜਾ ਹੁੰਦਾ ਨਾ, ਜਦੋਂ ਗੇੜਾ ਮਾਰ ਕੇ ਜਾਂਦਾ, ਖਿੱਲੀਆਂ ਨਹੀਂ ਸੁੱਟਦਾ, ਉਹ ਹੱਲ ਲੱਭ ਕੇ ਦਿੰਦਾ। ਹੱਲ ਚਾਹੀਦਾ ਸਾਨੂੰ।
ਮੇਰਾ ਨਾਮ ਹੁਕਮ ਸਿੰਘ ਹੈ ਜੀ, ਪਿੰਡ ਨੂਰਵਾਲ ਤੋਂ। ਕੱਲ੍ਹ ਅਸਲ ਵਿੱਚ ਨਾ ਜਦੋਂ ਇਹ ਬੰਨ੍ਹ ਜਿਹੜਾ ਇਹ ਵੀਹ ਫੁੱਟ ਉੱਚਾ ਬੰਨ੍ਹ ਸੀਗਾ ਇਹ, ਤੇ ਇਹ ਤੋਂ ਦਰਿਆ ਜਿਹੜਾ ਵਾ ਉਹ ਤਿੰਨ ਤੇ ਦੋ ਤਿੰਨ ਤਿੰਨ ਕਿੱਲੇ ਦੂਰ ਵਗ ਰਿਹਾ ਸੀ ਤੇ ਬਿਲਕੁਲ ਸ਼ਾਂਤ ਸੀਗਾ। ਥੋੜ੍ਹੇ ਦਿਨਾਂ ਦਾ ਇਹ ਵਹਿਣ ਐਸਾ ਖੁਰਿਆ ਕਿ ਇਹ ਜਿਹੜਾ ਦਰਿਆ ਦੀ ਢਾਹ ਜਿਹੜੀ ਆ ਬੰਨ੍ਹ ਦੇ ਵਿੱਚ ਕੋਈ ਬਿਲਕੁਲ ਵਿੱਚ ਆ ਗਈ। ਪਹਿਲਾਂ ਬੰਨ੍ਹ ਡਿੱਗਿਆ, ਬੰਨ੍ਹ ਡਿੱਗਣ ਦੇ ਬਾਅਦ ਹਰ ਇੱਕ ਬੰਦਾ ਜਿਹੜਾ ਉਹ ਰੋਇਆ, ਕਿਉਂਕਿ ਹਰ ਇੱਕ ਬੰਦੇ ਨੇ ਬੜੀ ਮਿਹਨਤ ਕੀਤੀ ਸੀਗੀ। ਤੇ ਉਸ ਤੋਂ ਬਾਅਦ ਜਿਹੜੇ ਕੱਲ੍ਹ ਰਾਤ ਹਾਲਾਤ ਬਣੇ, ਕੱਲ੍ਹ ਦਿਨ ਤੋਂ ਹੀ ਬਹੁਤ ਜ਼ਿਆਦਾ ਢਾਹ ਸੀਗੀ ਔਰ ਇਹ ਲੱਗ ਰਿਹਾ ਸੀ ਕਿ ਘੜੀ ਤੱਕ ਪਲੀ ਪਲ ਤੱਕ ਇਹ ਮਤਲਬ ਇਹ ਖਿਲਰ ਜਾਣਾ। ਦੋ ਕੁ ਵਜੇ ਦਾ ਹਾਲਾਤ ਇੱਦਾਂ ਦਾ ਬਣਿਆ ਵੀ ਜਿਹੜਾ ਵਾ ਬਈ ਇੱਦਾਂ ਦਾ ਲੱਗਾ ਵੀ ਇਹ ਕੰਮ ਖਰਾਬ ਹੋ ਗਿਆ, ਔਰ ਫੋਨ ਵੀ ਆਪਸ ਵਿੱਚ ਵੀ ਫੋਨ ਇਹ ਹੋ ਗਿਆ ਵੀ ਇਹ ਕੰਮ ਖਰਾਬ ਹੋ ਗਿਆ।
ਤੇ ਮਸ਼ੀਨ ਵੀ ਸਾਡੀ ਜਿਹੜੀ ਸੀ ਉਹ ਫਿਰ ਥੋੜ੍ਹਾ ਲੜਕਾ ਡਰ ਗਿਆ, ਉਹ ਲੈ ਗਿਆ ਪਿੱਛੇ ਕੱਢ ਕੇ ਲੈ ਗਿਆ। ਉਸ ਵੇਲੇ ਫਿਰ ਰਾਣਾ ਇੰਦਰ ਪ੍ਰਤਾਪ ਸਿੰਘ ਇੱਥੇ ਆ ਕੇ ਕਹਿੰਦੇ ਤੁਸੀਂ ਘਬਰਾਓ ਨਾ, ਕੀ ਪਤਾ ਹੁੰਦਾ ਜਾਂਦੇ ਜਾਂਦੇ ਫਿਰ ਵੀ ਫਿਰ ਦੁਬਾਰਾ ਮਸ਼ੀਨ ਨੂੰ ਉੱਥੇ ਵਾੜਿਆ ਔਰ ਜਿਹੜਾ ਵਾ ਉਸ ਵੇਲੇ ਫਿਰ ਬਾਹਰਲੇ ਬੰਨੇ ਮਿੱਟੀ ਲਾਉਣੀ ਸ਼ੁਰੂ ਕੀਤੀ। ਉਹ ਮਿੱਟੀ ਗਿੱਲੀ ਸੀਗੀ, ਜਲਗਣ ਸੀਗੀ, ਉਹ ਫਿਰ ਉਹ ਉਹ ਕੁਛ ਇੰਨਾ ਜ਼ਿਆਦਾ ਕਰ ਨਹੀਂ ਸੀ ਪਾ ਰਹੀ। ਰਾਤ ਫਿਰ ਜਦੋਂ ਦੋ ਕੁ ਵਜੇ ਹਾਲਾਤ ਇੱਦਾਂ ਦੇ ਬਣੇ ਵੀ ਆਪਾਂ ਇਹਨੂੰ ਕੋਈ ਸੈਕੰਡ ਆਪਸ਼ਨ ਜਿਹੜੀ ਆ ਉਹਨੂੰ ਕੀਤਾ ਜਾਵੇ। ਸੈਕੰਡ ਆਪਸ਼ਨ ਦੇ ਵਿੱਚ ਫਿਰ ਇਹ ਸੀਗਾ ਕਿ ਅੱਗੇ ਦੀ ਕੋਈ ਅੱਧਾ ਕਿੱਲਾ ਕਿੱਲਾ ਛੱਡ ਕੇ ਇੱਕ ਹੋਰ ਬੰਨ੍ਹ ਤਿਆਰ ਕੀਤਾ ਜਾਵੇ। ਚਲੋ ਸਾਡੀ ਵੀ ਡਿਮਾਂਡ ਸੀ ਕਿ ਘੱਟੋ ਘੱਟ ਚਾਰ ਪੋਕਲਾਈਨਾਂ ਚਾਹੀਦੀਆਂ ਹੈਗੀਆਂ, ਪੋਕਲਾਈਨਾਂ, ਤੇ ਤਾਂ ਕਰਕੇ ਇਹ ਮਸਲਾ ਹੱਲ ਹੋ ਜਾਊਗਾ। ਚਲੋ ਇੰਦਰ ਪ੍ਰਤਾਪ ਸਿੰਘ ਜੀ ਉਹਨਾਂ ਨੇ, ਐਮ ਐਲ ਏ ਸਾਹਿਬ ਨੇ ਪੂਰੇ ਯਤਨਸ਼ੀਲ ਹੋ ਕੇ ਤੇ ਯਕਦਮ ਫਿਰ ਤਿੰਨ ਸਾਨੂੰ ਮਿਲ ਗਈਆਂ। ਇੱਕ ਸਾਡੀ ਮਸ਼ੀਨ ਜਿਹੜੀ ਖਰਾਬ ਹੋ ਗਈ ਤੇ ਜਿਹੜੀਆਂ ਤਿੰਨ ਸੀਗੀਆਂ ਇਹਨਾਂ ਨੇ ਫਿਰ ਪੁਰ ਜ਼ੋਰ ਜਿਹੜਾ ਸੀਗਾ ਇਹਨਾਂ ਜ਼ੋਰ ਲਾਇਆ ਤੇ ਪਰਮਾਤਮਾ ਦੀ ਫਿਰ ਇਹ ਗੁਰੂ ਅਮਰਦਾਸ ਜੀ ਦਾ ਐਡਵਾਂਸ ਬੰਨ੍ਹਿਆ ਤੇ ਗੁਰੂ ਅਮਰਦਾਸ ਜੀ ਦੀ ਮਿਹਰ ਹੋ ਗਈ। ਗੁਰੂ ਅਮਰਦਾਸ ਜੀ ਨੇ ਫਿਰ ਲਾਜ ਜਿਹੜੀ ਸੀ ਉਹ ਰੱਖ ਲਈ। ਇਹ ਜਿਹੜਾ ਉਧਰੋਂ ਕਰੀਬ ਪੌਣੇ ਕੁ ਗਿਆਰਾਂ ਵਜੇ ਮਸ਼ੀਨਾਂ ਨੇ ਜਿਹੜੀਆਂ ਲਾਸਟ ਬਾਕਟਾਂ ਸੀਗੀਆਂ ਉਹ ਸਿੱਟ ਕੇ ਤੇ ਇੱਕ ਵਾਰ ਇਹਨੂੰ ਜੋੜ ਦਿੱਤਾ ਸੀ ਤੇ ਗਿਆਰਾਂ ਵਜੇ ਜਿਹੜਾ ਇਹ ਬੰਨ੍ਹ ਖਿਲਰ ਜਾਂਦਾ। ਉਹ ਫਿਰ ਜਿਹੜੀਆਂ ਪੌਕਲਾਈਨਾਂ ਸੀਗੀਆਂ ਉਹਨਾਂ ਨੂੰ ਯਕਦਮ ਉੱਤੋਂ ਦੀ ਟਪਾ ਕੇ ਦੂਜੀ ਦੂਜੀ ਸਾਈਡ ਤੇ ਕੀਤਾ ਗਿਆ ਔਰ ਬਾਹਰਲੇ ਬੰਨੇ ਤੋਂ ਮਿੱਟੀ ਲੱਗਦੀ ਰਹੀ। ਫਿਰ ਰਾਤ ਸਾਰੀ ਰਾਤ ਇਹ ਚੱਲੀਆਂ ਨੇ ਤੇ ਜਿਹੜਾ ਰਾਤ ਰਾਤ ਜਿਹੜਾ ਸੀਗਾ ਇਹ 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 ਕੰਟਰੋਲ ਹੋ ਗਿਆ ਸਾਰਾ। ਔਰ ਜਿਹੜਾ ਇਹ ਪੰਤਾਲੀ ਸੌ ਏਕੜ ਵਾ ਇਹ ਇਸ ਵੇਲੇ ਬਚਿਆ ਹੋਇਆ, ਪਰਮਾਤਮਾ ਦੀ ਮਿਹਰ ਆ। ਹੁਣ ਜਿਹੜੀ ਖਿਜਰ ਖਵਾਜ ਜੀ ਵੱਲੋਂ, ਬਾਬਾ ਖਿਜਰ ਖਵਾਜ ਜੀ ਵੱਲੋਂ ਜਿਹੜੀ ਦਰਿਆ ਦੀ ਢਾਹ ਲੱਗ ਰਹੀ ਆ, ਉਹਨੂੰ ਰੋਕਣ ਵਾਸਤੇ ਜਿਹੜੇ ਯਤਨ ਜਿਹੜੇ ਹੋ ਰਹੇ ਆ ਔਰ ਨਾਲ ਦੀ ਨਾਲ ਅਰਦਾਸ ਬੇਨਤੀਆਂ ਸਾਰੀ ਸੰਗਤ ਕਰ ਲਈ ਹੈ। ਇੱਥੇ ਸੰਤ ਬਾਬਾ ਜੈ ਸਿੰਘ ਜੀ, ਉਹਨਾਂ ਦੀ ਸੰਗਤ ਜਿਹੜੀ ਪਿੱਛੇ ਕੱਟਿਆਂ ਤੇ ਲੱਗੀ ਹੋਈ ਹੈ, ਭਰ ਭਰ ਕੇ ਦੇਣ ਡਈ ਹੈ। ਔਰ ਉਹਨਾਂ ਦੀ ਟੀਮ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਟੀਮ ਜਿਹੜੀ ਆ ਉਹ ਇੱਥੇ ਆਣ ਕੇ ਮੌਕੇ ਤੇ ਉਹ ਕੰਮ ਤੇ ਲੱਗੀ ਹੋਈ ਆ। ਬਾਕੀ ਹੋਰ ਇਲਾਕਾ ਨਿਵਾਸੀ ਸਾਧ ਸੰਗਤਾਂ ਹਰ ਹਰ ਪੱਖ ਤੋਂ ਹਰ ਲੋਕ ਇੱਥੇ ਆ ਰਹੇ ਆ ਔਰ ਆਣ ਕੇ ਮਦਦ ਕਰ ਰਹੇ ਆ ਔਰ ਅੱਗੇ ਪ੍ਰਮਾਤਮਾ ਦਾ ਉਹ ਆਪਾਂ ਨੂੰ ਵਿਸ਼ਵਾਸ ਵਾ ਕਿ ਪ੍ਰਮਾਤਮਾ ਗੁਰੂ ਅਮਰਦਾਸ ਜੀ ਸਾਡੀ ਲਾਜ ਰੱਖਣਗੇ ਔਰ ਇਹ ਮੁਕੰਮਲਤਾ ਹੋ ਕੇ ਇੱਥੋਂ ਦਰਿਆ ਦੀ ਢਾਹ ਜਿਹੜੀ ਆ ਬੰਦ ਹੋ ਜਾਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਰ ਸਿੰਘ, ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ, ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਨੂੰ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਇਹ ਬੰਨ੍ਹ ਦਾ ਹਾਲਾਤ ਬਹੁਤ ਵਿਗੜ ਰਹੇ ਆ ਤੇ ਆਪ ਸੰਗਤਾਂ ਸਮੇਤ ਆਪ ਵੀ ਆਓ ਤੇ ਸਾਨੂੰ ਸਹਿਯੋਗ ਦਿਓ, ਸਾਥ ਦਿਓ, ਇਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ। ਇਹਦੇ ਤੇ ਲੱਗਿਆ ਨੂੰ ਤਾਂ ਲਗਭਗ ਇਹਨਾਂ ਨੂੰ ਦੋ ਮਹੀਨੇ ਹੋ ਗਏ ਆ, ਜਿਹਦੇ ਵਿੱਚ ਅਸੀਂ ਵੀ ਆਣ ਕੇ ਸੇਵਾ ਦੇ ਵਿੱਚ ਸਹਿਯੋਗ ਕੀਤਾ। ਸੱਤ ਅੱਠ ਦਿਨ ਹੋ ਗਏ ਆ ਤੇ ਨਾਲ ਸਾਡੇ ਜਥੇਦਾਰ ਸੇਵਾ ਉਸ ਲਗਭਗ ਚਾਲੀ ਪੰਜਾਹ ਸਰੀਰ ਕੰਟੀਨਿਊ ਤੁਰੇ ਆਉਂਦੇ ਆ, ਜਿਹਦੇ ਵਿੱਚ ਸਾਡੇ ਬਾਬਾ ਜੀ ਨੇ ਜਿਵੇਂ ਜਿਵੇਂ ਜਥੇਦਾਰਾਂ ਦੀ ਡਿਊਟੀ ਲਾਈ ਆ, ਉੱਥੇ ਉੱਥੇ ਹੀ ਸਾਂਭਣ ਡਏ ਆ। ਤੇ ਜਿਵੇਂ ਇਹ ਮੁਖੇ ਨੂੰ ਵੀ ਸੱਦਿਆ ਗਿਆ, ਰਾਣਾ ਜੀ ਨੇ ਕਿਹਾ ਬਾਬਾ ਜੀ ਨੂੰ, ਕੱਲ੍ਹ ਇਹ ਰਮਦਾਸ ਚੱਲੇ ਸੀ, ਉੱਥੇ ਵੀ ਬੰਨ ਜਿਹੜਾ ਵੱਡਾ ਬੰਨ ਟੁੱਟਾ ਨਾ, ਤੁਸੀਂ ਬੰਨ ਉਹਨੂੰ ਬੰਨਣਾ ਸ਼ੁਰੂ ਕਰਨਾ ਸੀ ਤੇ ਇਹ ਸਾਰੇ ਉੱਥੇ ਲੈ ਕੇ ਚੱਲੇ ਸੀ ਬਾਬਾ ਜੀ ਹੁਣੀ ਟੀਮ ਹੀ ਸਾਰੀ। ਤੇ ਰਾਣਾ ਸਾਹਿਬ ਨੇ ਕਿਹਾ, ਬਾਬਾ ਜੀ ਆਹ ਬੰਨ ਜਿਹੜਾ ਵਾ ਇਹ ਟੁੱਟ ਗਿਆ ਤੇ ਇਲਾਕਾ ਪੰਤਾਲੀ ਸੌ ਪੰਜ ਹਜ਼ਾਰ ਏਕੜ ਦੇ ਕਰੀਬ ਖਰਾਬ ਹੋਊਗਾ। ਤੇ ਬਾਬਾ ਜੀ ਨੇ ਉਸੇ ਵੇਲੇ ਹੀ ਨਾਲ ਹੀ ਜਥੇਦਾਰ, ਨਾਲ ਹੀ ਸੇਵਾਦਾਰ ਸੰਗਤਾਂ ਸਮੇਤ ਤੇ ਮੁਖੇ ਨੂੰ ਵੀ ਤੇ ਜਥੇਦਾਰਾਂ ਨੂੰ ਵੀ ਭੇਜਿਆ। ਤੇ ਕੱਲ ਫਿਰ ਇਹਨਾਂ ਨੇ ਆਣ ਕੇ ਤੇ ਬੰਨ ਨੂੰ ਜਿਵੇਂ ਹੀ ਸਲਾਹ ਕਰਕੇ, ਵਿਚਾਰ ਕਰਕੇ ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਰਾਣਾ ਗੁਰਜੀਤ ਸਿੰਘ ਵੀ ਆਪ ਸਾਰੀ ਦਿਹਾੜੀ ਇੱਥੇ ਰਾਤ ਵੀ ਰਹੇ ਆ। ਅੱਜ ਲਗਭਗ ਸਾਨੂੰ ਪਤਾ ਜੋ ਲੱਗਾ ਨਾ, ਇੱਥੇ ਹਾਜ਼ਰ ਹੀ ਸੀ ਜਦੋਂ ਬੰਨ ਟੁੱਟਦਾ। ਫਿਰ ਇਹ ਬੰਨ ਜਿਹੜਾ ਪਰੇ ਦੀ ਕਰਾਇਆ ਗਿਆ ਤੇ ਨਹੀਂ ਇਹ ਰਿਹਾ। ਫੇਰ ਅੱਜ ਹੁਣ ਫੇਰ ਵੀ ਆਂਦੇ ਆ ਵੀ ਇੱਥੇ ਕਰੇਟ ਲਾ ਕੇ ਇਹਨੂੰ ਜਿਹੜੀ ਨੋਚ ਬੰਨਣੀ ਆ, ਇਹ ਬੰਨ ਨੂੰ ਬਚਾਅ ਵਾਸਤੇ ਖਰਾਬ ਨਾ ਹੋਵੇ। ਤੇ ਜਿਵੇਂ ਜਿਵੇਂ ਇਹ ਸੰਗਤ ਐਮਐਲਏ ਸਾਹਿਬ ਜਿੱਥੇ ਜਿੱਥੇ ਵੀ ਆਂਦੇ, ਉੱਥੇ ਉੱਥੇ ਮਹਾਂਪੁਰਖ ਹਾਜ਼ਰ ਆ। ਇੱਥੋਂ ਲੈ ਕੇ ਹੀ ਮੁੱਠਿਆਂ ਵਾਲੇ ਤੱਕ ਸੇਵਾ ਜਿਹੜੀਆਂ ਚੱਲਣ ਡਈਆਂ, ਕਹਿ ਦਈਏ ਹਰੀਕੇ, ਬਾਊਪੁਰ, ਜਿੱਥੇ ਵੀ ਲੋੜ ਆ, ਮੁੱਠਿਆਂ ਵਾਲੇ ਦੇ ਲਾਗੇ ਬੰਨੇ ਅੱਜ ਹਰੀਕੇ ਦੇ ਲਾਗੇ ਵੀ, ਸਭਰਾ ਪਿੰਡ ਦੇ ਲਾਗੇ ਪਿੰਡ ਘੁੱਲੇ ਵਾਲਾ, ਜਿੱਥੇ ਬੰਨ ਦੇ ਥੱਲਿਓਂ ਖੁੱਡ ਪੈ ਗਈ ਆ ਤੇ ਬਾਬਾ ਜੀ ਨੂੰ ਤੁਰੰਤ ਉਧਰ ਜਾਣਾ ਪਿਆ। ਐਮਐਲਏ ਸਾਹਿਬ ਦਾ ਫੋਨ ਸੀਗਾ ਵੀ ਬਾਬਾ ਜੀ ਇੱਥੇ ਆਉਣ ਜ਼ਰੂਰੀ ਆ। ਤੇ ਬਾਬਾ ਜੀ ਨੇ ਫਿਰ ਦਾਸ ਨੂੰ ਘੱਲਿਆ ਨਾਲ ਸੰਗਤਾਂ ਦੇ ਕੇ ਸਾਹੀ ਇੱਥੇ ਹਾਜ਼ਰੀ ਭਰਨ ਦੇ ਸੇਵਾ ਡੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।